ਦੇਸ਼ ਵਿੱਚ ਹਰ ਰੋਜ਼ ਸਾਈਬਰ ਧੋਖਾਧੜੀ ਦੇ ਨਵੇਂ ਤਰੀਕੇ ਸਾਹਮਣੇ ਆ ਰਹੇ ਹਨ। ਧੋਖਾਧੜੀ ਦੇ ਤਰੀਕੇ ਹੁਣ ਇੰਨੀ ਤੇਜ਼ੀ ਨਾਲ ਬਦਲ ਰਹੇ ਹਨ ਕਿ ਆਮ ਲੋਕਾਂ ਲਈ ਇਹ ਸਮਝਣਾ ਮੁਸ਼ਕਲ ਹੁੰਦਾ ਜਾ ਰਿਹਾ ਹੈ ਕਿ ਕੌਣ ਅਸਲੀ ਹੈ ਤੇ ਕੌਣ ਜਾਲ ਵਿੱਚ ਫਸ ਵਿਛਾ ਰਿਹਾ ਹੈ। ਹੁਣ ਠੱਗ ਸਿਰਫ O T P ਮੰਗਣ ਜਾਂ ਨਕਲੀ ਲਿੰਕ ਭੇਜਣ ਤੱਕ ਹੀ ਸੀਮਤ ਨਹੀਂ ਹਨ, ਸਗੋਂ ਡਿਜੀਟਲ ਨਿਵੇਸ਼ ਅਤੇ ਸਟਾਕ ਮਾਰਕੀਟ ਦੇ ਨਾਮ ਤੇ ਵੀ ਲੋਕਾਂ ਨਾਲ ਠੱਗੀ ਕੀਤੀ ਜਾ ਰਹੀ ਹੈ। ਨੋਇਡਾ ਦੇ ਇੱਕ ਹੈਰਾਨ ਕਰਨ ਵਾਲੇ ਮਾਮਲੇ ਵਿੱਚ ਇੱਕ ਨਕਲੀ ਫੰਡ ਮੈਨੇਜਰ ਨੇ ਅਠਾਸੀ ਸਾਲਾ ਸੇਵਾਮੁਕਤ ਪ੍ਰੋਫੈਸਰ ਨੂੰ ਸਟਾਕ ਮਾਰਕੀਟ ਵਿੱਚ ਭਾਰੀ ਮੁਨਾਫੇ ਦਾ ਲਾਲਚ ਦੇ ਕੇ ਦੋ ਪੁਆਇੰਟ ਨੜਿੰਨਵੇਂ ਕਰੋੜ ਰੁਪਏ ਦੀ ਠੱਗੀ ਮਾਰੀ। ਔਰਤ ਨੇ ਭਾਵਨਾਤਮਕ ਲਗਾਅ ਤੇ ਨਕਲੀ ਐਪ ਰਾਹੀਂ ਸਿਖਲਾਈ ਦੇ ਕੇ ਬਜ਼ੁਰਗ ਪ੍ਰੋਫੈਸਰ ਨੂੰ ਆਪਣੇ ਜਾਲ ਵਿੱਚ ਫਸਾਇਆ। ਇਹ ਘਟਨਾ ਨਾ ਸਿਰਫ ਦਿਲ ਦਹਿਲਾ ਦੇਣ ਵਾਲੀ ਹੈ, ਸਗੋਂ ਇਹ ਵੀ ਦੱਸਦੀ ਹੈ ਕਿ ਸੁਚੇਤ ਰਹਿਣਾ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੋ ਗਿਆ ਹੈ। ਤਾਜ਼ਾ ਮਾਮਲਾ ਨੋਇਡਾ ਸੈਕਟਰ ਛੱਤੀ ਤੋਂ ਸਾਹਮਣੇ ਆਇਆ ਹੈ, ਜਿੱਥੇ ਅਠਾਸੀ ਸਾਲਾ ਸੇਵਾ ਮੁਕਤ ਪ੍ਰੋਫੈਸਰ ਰਾਮਕ੍ਰਿਸ਼ਨ ਸ਼ਿਵਪੁਰੀ ਨੂੰ ਪੰਦਰਾਂ ਤੋਂ ਤੀਹ ਪਰਸੈਂਟ ਰੋਜ਼ਾਨਾ ਲਾਭ ਦਾ ਲਾਲਚ ਦੇ ਕੇ ਲਗਭਗ ਦੋ ਪੁਆਇੰਟ ਨੜਿੰਨਵੇਂ ਕਰੋੜ ਰੁਪਏ ਦੀ ਸਾਈਬਰ ਧੋਖਾਧੜੀ ਕੀਤੀ ਗਈ ਸੀ। ਇੱਕ ਅਪ੍ਰੈਲ ਨੂੰ ਰਾਮਕ੍ਰਿਸ਼ਨ ਸ਼ਿਵਪੁਰੀ ਨੂੰ ਇੱਕ ਔਰਤ ਦਾ ਫੋਨ ਆਇਆ, ਜੋ ਆਪਣੇ ਆਪ ਨੂੰ ਫੰਡ ਮੈਨੇਜਰ ਵਜੋਂ ਪੇਸ਼ ਕਰਦੀ ਹੈ ਅਤੇ ਆਪਣਾ ਨਾਮ ਕੀਰਤੀ ਸਰਾਫ ਦੱਸਦੀ ਹੈ। ਔਰਤ ਪ੍ਰੋਫੈਸਰ ਨੂੰ ਨਿਵੇਸ਼ ਦਾ ਸੁਝਾਅ ਦਿੰਦੀ ਹੈ ਅਤੇ ਇੱਕ ਐਪ ਰਾਹੀਂ ਉਸ ਨੂੰ ਸਿਖਲਾਈ ਦੇਣ ਦਾ ਦਾਅਵਾ ਕਰਦੀ ਹੈ। ਬਾਅਦ ਵਿੱਚ ਉਹ ਉਸ ਨੂੰ ਇੱਕ WhatsApp ਸਮੂਹ ਵਿੱਚ ਸ਼ਾਮਲ ਕਰਦੀ ਹੈ, ਜਿੱਥੇ ਕ੍ਰਿਸ਼ਨ ਰਥ ਨਾਮ ਦਾ ਇੱਕ ਵਿਅਕਤੀ ਉਸ ਨੂੰ ਜਾਅਲੀ ਨਿਵੇਸ਼ ਸਿਖਲਾਈ ਦਿੰਦਾ ਹੈ। ਔਰਤ ਨੇ ਭਾਵਨਾਤਮਕ ਢੰਗ ਨਾਲ ਲਗਾਅ ਦਰਸਾਇਆ ਤੇ ਕੋਵਿਡ ਉੱਨੀ ਦੇ ਸਮੇਂ ਦੌਰਾਨ ਸੰਘਰਸ਼ਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਅਤੇ ਕਿਹਾ ਕਿ ਉਹ ਨਿਵੇਸ਼ ਰਾਹੀਂ ਹੀ ਦੁਬਾਰਾ ਖੜ੍ਹੀ ਹੋ ਸਕੀ। ਉਸਨੇ ਪ੍ਰੋਫੈਸਰ ਨੂੰ ਇਹ ਵੀ ਲਾਲਚ ਦਿੱਤਾ ਕਿ ਉਹ ਇਸ ਨਿਵੇਸ਼ ਬਾਰੇ ਜਾਣਕਾਰੀ ਪਰਿਵਾਰ ਨਾਲ ਸਾਂਝੀ ਨਾ ਕਰੇ। ਔਰਤ ਨੇ ਪ੍ਰੋਫੈਸਰ ਨੂੰ ਦੱਸਿਆ ਹੈ ਕਿ ਉਸਨੇ ਆਪਣਾ ਘਰ ਵੇਚ ਦਿੱਤਾ ਹੈ ਅਤੇ ਉਸਦੇ ਖਾਤੇ ਵਿੱਚ ਪੰਜਾਹ ਲੱਖ ਰੁਪਏ ਨਿਵੇਸ਼ ਕੀਤੇ ਹਨ। ਉਸ ਦੀਆਂ ਗੱਲਾਂ ਅਤੇ ਝੂਠੇ ਮੁਨਾਫੇ ਦੇ ਦਾਅਵਿਆਂ ਤੇ ਵਿਸ਼ਵਾਸ ਕਰਦੇ ਹੋਏ ਸੇਵਾ ਮੁਕਤ ਪ੍ਰੋਫੈਸਰ ਨੇ ਇੱਕੀ ਕਿਸ਼ਤਾਂ ਵਿੱਚ ਕੁੱਲ ਦੋ ਪੁਆਇੰਟ ਨੜਿੰਨਵੇਂ ਕਰੋੜ ਰੁਪਏ ਦਾ ਨਿਵੇਸ਼ ਕੀਤਾ। ਜਦੋਂ ਉਸਨੇ ਪੈਸੇ ਕਢਵਾਉਣ ਦੀ ਕੋਸ਼ਿਸ਼ ਕੀਤੀ ਤਾਂ ਬਾਜਾਂ ਨੇ ਦੀ ਮੰਗ ਕੀਤੀ। ਸ਼ੁਰੂ ਵਿੱਚ ਉਸਨੇ ਟੈਕਸ ਵੀ ਅਦਾ ਕੀਤਾ, ਪਰ ਰਕਮ ਲਗਾਤਾਰ ਵਧਣ ਲੱਗੀ ਤਾਂ ਉਸਨੂੰ ਧੋਖਾਧੜੀ ਦਾ ਸ਼ੱਕ ਹੋਇਆ ਅਤੇ ਉਸਨੇ ਸਾਈਬਰ ਕ੍ਰਾਈਮ ਸੈੱਲ ਕੋਲ ਸ਼ਿਕਾਇਤ ਦਰਜ ਕਰਵਾਈ।